ਕੀ ਕਸੂਰ ਸੀਗਾ ਉਹ ਛੇ ਸਾਲਾਂ ਦੀ ਮਾਸੂਮ ਦਾ, ਜਿਹਦੇ ਗੁਪਤ ਅੰਗ ਦੇ ਵਿੱਚ ਸਿਗਰਟਾਂ ਪਾਈਆਂ ਗਈਆਂ ਤੇ ਫੇਰ ਉਹਨੂੰ ਜਲਾਇਆ ਗਿਆ, ਜਿਹਦੇ ਮੂੰਹ ਤੇ ਵੀ ਥਾਂ-ਥਾਂ ਤੇ ਜਲਨ ਦੇ ਨਿਸ਼ਾਨ ਸੀ, ਮਾਸ ਉੱਧੜ ਰਿਹਾ ਸੀ, ਥਾਂ-ਥਾਂ ਤੋਂ ਬੱਚੀ ਨੋਚੀ ਪਈ ਸੀ, ਨੱਕ ਦੇ ਵਿੱਚੋਂ, ਮੂੰਹ ਦੇ ਵਿੱਚੋਂ ਖੂਨ ਆ ਰਿਹਾ ਸੀ। ਇੰਨੀ ਦਰਿੰਦਗੀ, ਇੰਨੀ ਹੈਵਾਨੀਅਤ ਕਿ ਉਸ ਬੱਚੀ ਨੂੰ ਇੰਨੇ ਇੰਨੇ ਗੰਦੇ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ। ਹੁਣ ਪੋਸਟਮਾਰਟਮ ਰਿਪੋਰਟ ਵੀ ਆ ਗਈ ਆ ਉਸ ਬੱਚੀ ਦੀ, ਜਿਹਦੇ ਵਿੱਚ ਕਿਹਾ ਗਿਆ ਕਿ ਉਸ ਬੱਚੀ ਦੇ ਨਾਲ ਰੇਪ ਵੀ ਕੀਤਾ ਗਿਆ ਤੇ ਬੱਚੀ ਨੂੰ ਰੇਪ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਬੇਹੱਦ ਦੁਖਦਾਇਕ ਘਟਨਾ ਛੱਤੀਸਗੜ੍ਹ ਦੇ ਦੁਰਗ ਤੋਂ ਸਾਹਮਣੇ ਆ ਰਹੀ ਆ, ਜਿੱਥੇ ਛੇ ਸਾਲਾਂ ਦੀ ਮਾਸੂਮ ਬੱਚੀ ਕੰਜਕਾਂ ਵਾਸਤੇ, ਕੰਜਕਾਂ ਦਾ ਤਿਉਹਾਰ ਸੀ, ਉਹਦੇ ਵਾਸਤੇ ਘਰੋਂ ਗਈ ਸੀ। ਅੱਠ ਸਾਢੇ ਅੱਠ ਵਜੇ ਉਹ ਆਪਣੀ ਮਾਂ ਦੇ ਘਰੋਂ ਆਪਣੀ ਦਾਦੀ ਦੇ ਘਰ ਜਾਂਦੀ ਆ, ਤਾਂ ਦਾਦੀ ਦੱਸਦੀ ਆ ਕਿ ਸਾਢੇ ਕੁ ਦਸ ਵਜੇ ਪਤਾ ਨਹੀਂ ਅਚਾਨਕ ਜਿਹੜੀ ਲੜਕੀ ਸੀਗੀ, ਬੱਚੀ ਸੀਗੀ, ਖੇਡ ਰਹੀ ਸੀ ਤੇ ਘਰੋਂ ਗਾਇਬ ਹੋ ਜਾਂਦੀ ਆ। ਉਹਦੀਆਂ ਚੱਪਲਾਂ ਪਈਆਂ ਰਹਿ ਜਾਂਦੀਆਂ ਤੇ ਨੰਗੇ ਪੈਰੀਂ ਅਸੀਂ ਲੱਭਦੇ ਰਹੇ। ਬਾਅਦ ਵਿੱਚ ਪੂਰਾ ਪਰਿਵਾਰ ਜਦੋਂ ਉਹਨਾਂ ਨੇ ਦੇਖਿਆ ਕਿ ਸਾਡੀ ਬੱਚੀ ਕਿਤੋਂ ਮਿਲ ਨਹੀਂ ਰਹੀ, ਤਾਂ ਉਹ ਲਗਭਗ ਦੋ ਵਜੇ ਦੇ ਕਰੀਬ ਜਦੋਂ ਉਹਨੂੰ ਲੱਭਣਾ ਸ਼ੁਰੂ ਕਰਦੇ ਕਿ ਸਾਡੀ ਬੱਚੀ ਆਖਰ ਇੰਨਾ ਟਾਈਮ ਹੋ ਗਿਆ ਕਿਤੋਂ ਮਿਲ ਹੀ ਨਹੀਂ ਰਹੀ। ਪਹਿਲਾਂ ਤਾਂ ਮਾਂ ਤੇ ਦਾਦੀ ਇਸੇ ਭੁਲੇਖੇ ਵਿੱਚ ਰਹੀਆਂ। ਦਾਦੀ ਨੂੰ ਐਂ ਸੀਗਾ ਕਿ ਉਹ ਉੱਧਰ ਆਪਣੀ ਮਾਂ ਕੋਲੇ ਚਲੀ ਗਈ ਆ ਤੇ ਮਾਂ ਨੂੰ ਐਂ ਸੀਗਾ ਆਪਣੀ ਦਾਦੀ ਕੋਲੇ ਖੇਡ ਰਹੀ ਆ। ਤਾਂ ਵਿਚਾਰੇ ਜਦੋਂ ਉਹ ਉਹਨੂੰ ਲੱਭਣ ਲੱਗੇ, ਲੱਭ ਲੱਭ ਕੇ ਜਦੋਂ ਥੱਕ ਗਏ, ਨਹੀਂ ਉਹਨਾਂ ਨੂੰ ਪਤਾ ਲੱਗਾ, ਤਾਂ ਅਚਾਨਕ ਇੱਕ ਮੁੰਡੇ ਦੀ ਨਿਗਾਹ ਉੱਥੇ ਖੜੀ ਇੱਕ ਕਾਰ ਤੇ ਪੈਂਦੀ ਆ। ਤਾਂ ਉਹ ਦੇਖਦਾ ਕਿ ਕਾਰ ਵਿੱਚ ਬੱਚੀ ਦੀ ਲਾਸ਼ ਉਹਨੂੰ ਦਿਖਾਈ ਦਿੰਦੀ ਆ, ਤਾਂ ਉਹ ਉਸ ਗੱਡੀ ਨੂੰ ਖੁਲਵਾਉਂਦੇ ਆ। ਜਦੋਂ ਗੱਡੀ ਖੋਲ੍ਹੀ ਜਾਂਦੀ ਆ ਤਾਂ ਪਤਾ ਲੱਗਦਾ ਕਿ ਉਹਦੇ ਵਿੱਚ ਬੱਚੀ ਦੀ ਲਾਸ਼ ਪਈ ਆ, ਜਿਹੜੀ ਅੱਧ ਸੜੀ ਪਈ ਸੀ ਲਾਸ਼। ਤਾਂ ਉਹਨਾਂ ਨੇ ਉਹ ਬੱਚੀ ਨੂੰ ਕੱਢਿਆ, ਉਹਦੀ ਹਾਲਤ ਦੇਖੀ ਤਾਂ ਫਿਰ ਲੋਕ ਗੁੱਸੇ ਦੇ ਵਿੱਚ ਆ ਗਏ। ਜਿਹੜੇ ਬੰਦੇ ਦੀ ਉਹ ਕਾਰ ਸੀ, ਜਿਹੜਾ ਮੁੰਡਾ ਅਠਾਈ ਸਾਲ ਦਾ ਦੱਸਿਆ ਜਾ ਰਿਹਾ ਜਿਹਦੀ ਉਹ ਗੱਡੀ ਸੀ, ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਉਹਦੇ ਘਰ ਨੂੰ ਵੀ ਅੱਗ ਲਾਤੀ। ਦੱਸਿਆ ਜਾ ਰਿਹਾ ਕਿ ਵੈਸੇ ਤਾਂ ਪੁਲਿਸ ਨੇ ਤੁਰੰਤ ਉੱਥੇ ਜਿਹੜੀ ਸਥਿਤੀ ਸੀਗੀ ਉਹਨੂੰ ਸ਼ਾਂਤ ਕੀਤਾ, ਕਾਬੂ ਪਾ ਲਿਆ। ਉੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਆ ਗਈ। ਤਾਂ ਪੁਲਿਸ ਨੇ ਜਿਹੜਾ ਘਰ ਨੂੰ ਅੱਗ ਲਾਈ ਸੀਗੀ, ਉਹਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਏਸੀ ਦੱਸਿਆ ਜਾ ਰਿਹਾ ਮੱਚ ਗਿਆ ਤੇ ਬਾਕੀ ਘਰ ਦੀ ਅੱਗ ਬੁਝਾ ਬੁਝਾ ਦਿੱਤੀ ਗਈ। ਤਾਂ ਉਸ ਬੱਚੀ ਦੀ ਜਿਹੜੀ ਲਾਸ਼ ਸੀ ਉਹਨੂੰ ਪੋਸਟਮਾਰਟਮ ਵਾਸਤੇ ਭੇਜਤਾ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਇਸ ਬੱਚੀ ਨੂੰ ਨਾਲ-ਨਾਲ ਬਿਜਲੀ ਦੇ ਝਟਕੇ ਵੀ ਦਿੱਤੇ ਗਏ ਆ, ਨਾਲ ਬੱਚੀ ਦੇ ਸਰੀਰ ਤੇ ਜਲਨ ਦੇ ਨਿਸ਼ਾਨ ਵੀ ਸੀ। ਨਾਲ ਹੀ ਇਹ ਵੀ ਕਿਹਾ ਗਿਆ ਕਿ ਬੱਚੀ ਦੇ ਨਾਲ ਰੇਪ ਹੋਇਆ, ਬਲਾਤਕਾਰ ਹੋਇਆ ਛੇ ਸਾਲਾਂ ਦੀ ਮਾਸੂਮ ਬੱਚੀ ਦੇ ਨਾਲ। ਤਾਂ ਹੁਣ ਇਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਬੱਚੀ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਮੇਰੀ ਮਾਸੂਮ ਬੱਚੀ ਨੇ, ਮੇਰੀ ਧੀ ਨੇ ਆਖਰ ਕੀ ਵਿਗਾੜਿਆ ਸੀ ਉਹਨਾਂ ਪਾਪੀਆਂ ਦਾ ਜਿਨ੍ਹਾਂ ਨੇ ਇੰਨੀ ਘਿਨਾਉਣੀ ਹਰਕਤ ਮੇਰੀ ਧੀ ਦੇ ਨਾਲ ਕੀਤੀ ਆ। ਦੱਸਿਆ ਜਾ ਰਿਹਾ ਕਿ ਉਹ ਗੱਡੀ ਵਾਲਾ ਤੇ ਹੋਰ ਦੋ ਵਿਅਕਤੀ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਤਾਂ ਫੇਰ ਜਿਹੜੇ ਘਰ ਦੇ ਸੀ, ਪਰਿਵਾਰ ਸੀਗਾ, ਪਰਿਵਾਰਕ ਮੈਂਬਰਾਂ ਨੇ ਆਪਣੀ ਬੱਚੀ ਦਾ ਜਦੋਂ ਪੋਸਟਮਾਰਟਮ ਕੀਤਾ ਗਿਆ, ਉਹਦੀ ਲਾਸ਼ ਹਸਪਤਾਲੋਂ ਹਸਪਤਾਲ ਤੋਂ ਲੈ ਕੇ ਤਾਂ ਲੋਕਾਂ ਨੇ ਉੱਥੇ ਧਰਨਾ ਦਿੱਤਾ, ਪੁਲਿਸ ਚੌਂਕੀ ਚਲੇ ਗਏ, ਕਹਿੰਦੇ ਸਾਨੂੰ ਇਨਸਾਫ ਦਿਓ, ਜਿੰਨਾ ਟਾਈਮ ਤੁਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇੱਥੋਂ ਨਹੀਂ ਹਿੱਲਾਂਗੇ। ਤਾਂ ਪੁਲਿਸ ਨੇ ਹੁਣ ਫਿਲਹਾਲ ਤਿੰਨ ਜਣੇ ਜਿਹੜੇ ਹੈਗੇ, ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ ਜਿਹੜੇ ਇਸ ਮਾਮਲੇ ਵਿੱਚ ਸ਼ੱਕੀ ਲੱਗ ਰਹੇ ਆ। ਤਾਂ ਪੁਲਿਸ ਇਸ ਪੂਰੇ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰ ਇਹਨਾਂ ਲੋਕਾਂ ਨੇ ਕੀ ਸਿਰਫ ਇਹਨਾਂ ਦੇ ਸਿਰ ਨੂੰ ਕਾਮ ਚੜਿਆ ਸੀ, ਹਵਸ ਸੀ, ਜਿਹਦੇ ਕਰਕੇ ਇਹਨਾਂ ਨੇ ਇਸ ਬੱਚੀ ਨੂੰ ਇੰਨੀ ਦਰਿੰਦਗੀ ਇਸ ਬੱਚੀ ਦੇ ਨਾਲ ਕੀਤੀ ਆ, ਮੌਤ ਦੇ ਘਾਟ ਉਤਾਰਿਆ, ਉਹਦੇ ਨਾਲ ਦਰਿੰਦਗੀ, ਘਿਨਾਉਣਾ ਅਪਰਾਧ, ਰੇਪ ਕੀਤਾ, ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਆ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਹੋ ਗਈ ਤਾਂ ਬਾਕੀ ਦੀ ਜਾਣਕਾਰੀ ਮੀਡੀਆ ਦੇ ਵਿੱਚ ਬਾਅਦ ਵਿੱਚ ਸਾਂਝੀ ਕੀਤੀ ਜਾਊਗੀ। ਪਰ ਬੇਹੱਦ ਦਰਦਨਾਕ ਤੇ ਦੁਖਦਾਇਕ ਘਟਨਾ ਕਿ ਇੱਕ ਛੇ ਸਾਲਾਂ ਦੀ ਮਾਸੂਮ ਪਿਆਰੀ ਬੱਚੀ ਜਿਹੜੀ ਘਰ ਤੋਂ ਖੁਸ਼ੀ-ਖੁਸ਼ੀ, ਜਿਹਨੂੰ ਪਤਾ ਵੀ ਨਹੀਂ ਹੋਊਗਾ, ਵਿਚਾਰੀ ਕੰਜਕਾਂ ਖਾਣ ਵਾਸਤੇ ਗਈ ਸੀ ਆਪਦੇ ਜਾਣੇ ਵਿਚਾਰੀ ਘਰੋਂ, ਜਿਹਨੂੰ ਪਤਾ ਹੀ ਨਹੀਂ ਸੀ ਕਿ ਕੁਝ ਘੰਟਿਆਂ ਦੇ ਬਾਅਦ ਮੇਰੇ ਨਾਲ ਇਹੋ ਜਿਹੀ ਦਰਿੰਦਗੀ ਹੋਊਗੀ, ਮੈਨੂੰ ਇੰਨੀ ਤੜਫਾ ਤੜਫਾ ਕੇ ਮੌਤ ਦਿੱਤੀ ਜਾਊਗੀ, ਉਸ ਬੱਚੀ ਨੂੰ ਅਹਿਸਾਸ ਤੱਕ ਨਹੀਂ ਹੋਣਾ ਇਸ ਗੱਲ ਦਾ। ਤੇ ਉਹ ਦਰਿੰਦੇ ਜਿਨ੍ਹਾਂ ਨੇ ਉਸ ਬੱਚੀ ਨਾਲ ਇੰਨਾ ਘਿਨਾਉਣਾ ਅਪਰਾਧ ਕੀਤਾ, ਜਿਨ੍ਹਾਂ ਦੀ ਇੰਨੀ ਘਟੀਆ ਮਾਨਸਿਕਤਾ, ਜਿਨ੍ਹਾਂ ਨੂੰ ਭੋਰਾ ਮਾਸੂਮ ਬਾਲੜੀ ਤੇ ਭੋਰਾ ਮਾਸੂਮ ਬੱਚੀ ਤੇ ਵੀ ਤਰਸ ਨਹੀਂ ਆਇਆ, ਉਹ ਕਿਹੋ ਜਿਹੇ ਘਟੀਆ ਇਨਸਾਨ ਹੋਣਗੇ। ਐਸਾ ਇਨਸਾਨਾਂ ਦੇ ਰੂਪ ਵਿੱਚ ਸ਼ੈਤਾਨ ਇਹੋ ਜਿਹੇ ਮਨੁੱਖ ਕਹੇ ਜਾ ਸਕਦੇ ਆ ਤੇ ਇਹੋ ਜਿਹੇ ਮਨੁੱਖਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਤੇ ਅਦਾਲਤ ਨੂੰ ਵੀ ਚਾਹੀਦਾ ਕਿ ਜਿਹੜੇ ਬੰਦੇ ਪੂਰੀ ਜਾਂਚ ਪੜਤਾਲ ਦੇ ਵਿੱਚ ਦੋਸ਼ੀ ਪਾਏ ਜਾਂਦੇ ਆ ਨਾ, ਉਹਨਾਂ ਨੂੰ ਜਲਦੀ ਤੋਂ ਜਲਦੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਸਾਡੀਆਂ ਧੀਆਂ ਭੈਣਾਂ ਦੇ ਨਾਲ ਜੇਕਰ ਕੋਈ ਅੱਗੇ ਤੋਂ ਇਹੋ ਜਿਹਾ ਗਲਤ ਅਪਰਾਧ, ਘਿਨਾਉਣਾ ਅਪਰਾਧ ਕਰਨ ਦੀ ਸੋਚੇ ਵੀ ਤਾਂ ਉਹਦੇ ਮਨ ਵਿੱਚ ਵੀ ਇੱਕ ਦਹਿਸ਼ਤ ਹੋਵੇ, ਉਹਦੇ ਮਨ ਵਿੱਚ ਵੀ ਕਾਨੂੰਨ ਦਾ ਕੋਈ ਖੌਫ ਤੇ ਕੋਈ ਡਰ ਹੋਵੇ। ਆਏ ਦਿਨ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਲੋਕਾਂ ਦੇ ਮਨਾਂ ਅੰਦਰ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰਾਂ ਦਾ ਕੋਈ ਡਰ ਹੀ ਨਹੀਂ ਰਹਿ ਗਿਆ ਤੇ ਛੋਟੀਆਂ-ਛੋਟੀਆਂ ਮਾਸੂਮ ਬੱਚਿਆਂ ਨੂੰ ਕਿੰਨੇ ਵੱਡੇ ਪੱਧਰ ਤੇ ਹੁਣ ਨਿਸ਼ਾਨਾ ਬਣਾਇਆ ਜਾਂਦਾ। ਔਰਤ ਕੋਈ ਵੀ ਹੋਵੇ, ਚਾਹੇ ਉਹ ਛੋਟੀ ਨਿੱਕੀ ਬਾਲੜੀ ਆ ਤੇ ਚਾਹੇ ਸੱਤਰ ਸਾਲ ਦੀ ਔਰਤ ਆ, ਔਰਤ ਕੋਈ ਵੀ ਹੋਵੇ, ਜਿਹਦੇ ਨਾਲ ਵੀ ਇਹੋ ਜਿਹਾ ਘਿਨਾਉਣਾ ਅਪਰਾਧ ਕਿਸੇ ਦੁਆਰਾ ਕੀਤਾ ਜਾਂਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਜਿਹੜੀ ਇਹ ਇਹ ਘਟਨਾਵਾਂ ਨੇ ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਤੇ ਨਾਲ ਹੀ ਜਿਹੜੀ ਔਰਤਾਂ ਪ੍ਰਤੀ ਮਾਨਸਿਕਤਾ ਉਹਨੂੰ ਬਦਲਣ ਦੇ ਲਈ ਵੀ ਸਮਾਜ ਵਿੱਚ ਕੋਈ ਨਾ ਕੋਈ ਵਿਸ਼ੇਸ਼ ਮੁਹਿੰਮ ਚੱਲਣੀ ਚਾਹੀਦੀ ਆ।